ਮੈਂ ਪਹਿਲੇ ਇਨਸੀਡੈਂਟ ਦੀ ਗੱਲ ਕਰਦਾ ਜੀ। ਇਹਨਾਂ ਨੇ 21 ਤਰੀਕ ਨੂੰ ਇੱਕ ਦਲਵਿੰਦਰ ਸਿੰਘ ਹੈ ਤੇ ਉਹਦਾ ਜੀਜਾ ਮਨਜਿੰਦਰ ਸਿੰਘ, ਉਹਨੂੰ ਸੈਣੀ ਡੀਐਸਪੀ ਨੇ ਅੰਮ੍ਰਿਤਸਰ ਤੋਂ ਚੱਕਿਆ, ਸ਼ਾਮ ਤੱਕ ਅੰਮ੍ਰਿਤਸਰ ਵਿਜੀਲੈਂਸ ਬਿਊਰੋ 'ਚ ਰੱਖਿਆ, 164 ਦੇ ਬਿਆਨ ਦਿਖਾਏ ਉਹਨੂੰ ਕਿ ਇੱਥੇ ਸਾਈਨ ਕਰ ਦੇ ਤਾਂ ਤੇਰਾ ਛੁਟਕਾਰਾ ਹੋਊ, ਨਹੀਂ ਤਾਂ ਹੋਣਾ ਨਹੀਂ। ਉਸ ਵਿਚਾਰੇ ਬੰਦੇ ਨੂੰ, ਦਲਵਿੰਦਰ ਸਿੰਘ ਨੂੰ, 9 ਵਾਰ ਪੁਲਿਸ ਬੁਲਾ ਚੁੱਕੀ ਹੈ। ਪੁਲਿਸ ਸਾਰਾ ਦਿਨ ਉਹਦੇ ਘਰੇ ਬੈਠੀ ਰਹਿੰਦੀ ਹੈ। ਉਹਦੇ ਘਰੇ ਬੱਚੇ ਨੇ ਤੇ ਲੇਡੀਜ਼ ਨੇ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹਨੂੰ ਚੱਕ ਕੇ ਹਰ ਵਾਰ ਲੈ ਜਾਂਦੇ ਨੇ। ਉਹਦਾ ਕੀ ਕਸੂਰ ਹੈ ਕਿ ਉਹਦੇ ਭਰਾ ਨੇ, ਰੁਪਿੰਦਰ ਸਿੰਘ ਜੋ ਮਰ ਗਿਆ, ਜਿਹਦੀ ਡੈਥ ਹੋ ਚੁੱਕੀ ਹੈ, ਜੋ ਉਸ ਤੋਂ 15 ਸਾਲ ਵੱਡਾ ਸੀ, ਉਹਨੇ ਇੱਕ ਕੰਪਨੀ ਵਿੱਚ ਸ਼ੇਅਰ ਪਰਚੇਸ ਕੀਤੇ ਸੀ। ਹੁਣ ਐਵੀਡੈਂਸ ਉਹਨੂੰ ਇਹ ਧੱਕੇ ਨਾਲ ਫੈਬਰੀਕੇਟ ਕਰਾਇਆ ਜਾ ਰਿਹਾ ਕਿ ਤੂੰ ਇਹ ਲਿਖ ਦੇ ਕਿ ਤੂੰ ਪੈਸੇ ਨਹੀਂ ਲਾਏ ਸੀ, ਰੁਪਿੰਦਰ ਸਿੰਘ ਨੇ ਨਹੀਂ ਲਾਏ ਸੀ, ਇਹ ਕੈਸ਼ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਨੇ ਤੈਨੂੰ ਦਿੱਤਾ ਸੀ ਤੇ ਤੂੰ ਆਪਦੇ ਖਾਤੇ ਪਾ ਕੇ ਇਹਨਾਂ ਕੰਪਨੀਆਂ 'ਚ ਪਾ ਦਿੱਤਾ। ਉਹਨੂੰ ਚੱਕ ਕੇ ਲੈ ਗਏ 21 ਤਰੀਕ ਨੂੰ ਦੋ ਗੱਡੀਆਂ 'ਚ, ਇੱਕ ਅਰਟਿਗਾ 'ਚ, ਇੱਕ ਬਰੀਜ਼ਾ 'ਚ, ਦੋਨੋਂ ਸਫੇਦ ਰੰਗ ਦੀਆਂ। ਉਹਦੇ ਬਾਅਦ ਉਹਨੂੰ ਇੱਕ ਅੰਮ੍ਰਿਤਸਰ ਦੇ ਦੋਨਾਂ ਨੂੰ, ਜੀਜਾ ਸਾਲਾ ਨੂੰ, ਦੋਨਾਂ ਨੂੰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹੋਟਲ ਵਿੱਚ ਰਾਤੀ ਰੱਖਿਆ ਜਾਂਦਾ ਹੈ ਡੀਐਸਪੀ ਦੇ ਨਾਲ, ਔਰ ਉਹ ਕਮਰਾ ਨੰਬਰ 4008 ਹੈ ਜਿੱਥੇ ਰੱਖਿਆ ਗਿਆ ਸੀ। ਉੱਥੇ ਸਾਰੀ ਰਾਤ ਇਹਨਾਂ ਦੀ ਅੱਖਾਂ ਵਿੱਚ ਟਾਰਚ ਮਾਰੀ ਗਈ, ਟੌਰਚਰ ਕੀਤਾ ਗਿਆ ਤੇ ਸਵੇਰੇ ਕਰੀਬਨ 3:45 ਵਜੇ ਇਹਨਾਂ ਨੂੰ ਵਿਜੀਲੈਂਸ ਵਾਸਤੇ ਵਿਜੀਲੈਂਸ ਦਫ਼ਤਰ ਮੋਹਾਲੀ ਲੈ ਕੇ ਗਏ। ਜਦ ਉੱਥੇ ਉਹ ਪਹੁੰਚਦੇ ਨੇ ਤੇ ਅੱਧੇ ਘੰਟੇ ਵਿੱਚ ਆਈਓ ਇੰਦਰਪਾਲ ਸਿੰਘ ਉੱਥੇ ਪਹੁੰਚ ਜਾਂਦੇ ਨੇ ਤੇ ਹਰ ਕਿਸਮ ਦੇ ਉਹਨਾਂ ਨਾਲ ਗਾਲ ਗਲੋਚ ਕਰਦੇ ਨੇ, ਤੰਗ ਪਰੇਸ਼ਾਨ ਕਰਦੇ ਨੇ ਕਿ ਇੱਥੇ ਸਾਈਨ ਕਰ ਦੇ, 164 ਦੇ ਬਿਆਨ ਤੂੰ ਸਾਈਨ ਕਰ ਦੇ। ਉਹ ਨਹੀਂ ਹਟਦਾ ਜੀ, ਤਾਂ ਫਿਰ ਉਹਨਾਂ ਨੂੰ ਏਆਈਜੀ ਸਾਹਿਬ ਦੇ ਦਫ਼ਤਰ ਲੈ ਜਾਂਦੇ, ਜੋ ਉਹਨਾਂ ਤੇ ਤਸ਼ੱਦਦ ਹੁੰਦੀ ਹੈ। ਜਦ ਉਹ ਫਿਰ ਨਹੀਂ ਮੰਨਦਾ, then GS Bains is put on the job, ਜੋ ਉਹਨਾਂ ਨੂੰ ਮਾਂ ਭੈਣ ਦੀਆਂ ਗਾਲਾਂ ਕੱਢਦਾ, ਥ੍ਰੈਟਨ ਕਰਦਾ, ਉਹਨਾਂ ਦੀ ਫੋਟੋ ਖਿੱਚਦਾ ਹੈ ਆਪ ਦੇ ਮੋਬਾਈਲ ਫੋਨ ਤੋਂ। ਫਿਰ ਆਪ ਦੇ ਚਹੀਤੀ ਇੰਸਪੈਕਟਰ ਦਰਬਾਰਾ ਸਿੰਘ ਨੂੰ ਫੋਨ ਕਰਕੇ ਕਹਿੰਦਾ, ਜਦ ਇਹ ਨਿਕਲਣਗੇ ਆਪ ਦੀ ਟੀਮਾਂ ਭੇਜ ਦੀਂ, ਇਹਨਾਂ ਦਾ ਐਨਕਾਊਂਟਰ ਕਰ ਦੇ। ਫਿਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਬਾਰਡਰ ਲਾਈਨ, ਬਾਰਡਰ ਸਟੇਟ ਤੋਂ ਹੈਗੇ ਹੋ, ਤੁਹਾਨੂੰ ਮੈਂ ਐਨਡੀਪੀਐਸ ਕੇਸ ਪਾ ਦਿੰਦਾ, ਵੱਡੇ ਵੱਡਿਆਂ ਤੋਂ ਮੈਂ ਨਹੀਂ ਡਰਦਾ, ਤੁਸੀਂ ਕਿਸ ਚੀਜ਼ ਕਿਸੇ ਦੀ ਮੂਲੀ ਹੋ। ਇਸ ਕਿਸਮ ਦੀ ਇਹਨਾਂ ਤੇ ਤਸ਼ੱਦਦ ਕੀਤੀ ਤੇ ਇਹਨਾਂ ਦਾ ਜਿਹੜਾ ਪਰਿਵਾਰ ਸੀ ਉਹਨੂੰ ਲੱਭ ਰਿਹਾ ਸੀ। ਫੋਰਚੂਨੇਟਲੀ ਸਾਡੀ ਕੰਟਰੀ 'ਚ ਰੂਲ ਆਫ ਲਾਅ ਹੈ। ਪਰਿਵਾਰ ਨੇ habeas corpus writ petition file ਕੀਤੀ, ਜੋ ਮਾਨਯੋਗ ਹਾਈ ਕੋਰਟ ਕੋਲ 22/7/2025 ਨੂੰ ਲੱਗੀ, ਜਿਸ ਦਾ ਨੰਬਰ CRWP 7946 of 2025, ਜਿਹਦੇ ਵਿੱਚ ਦੱਸਿਆ ਗਿਆ ਕਿ ਦੋ ਡੈਟੀਨਿਊਜ਼ ਨੇ ਜੋ ਇਲੀਗਲ ਕਸਟਡੀ ਵਿੱਚ ਨੇ, ਇੱਕ ਦਲਵਿੰਦਰ ਸਿੰਘ, ਇੱਕ ਮਨਜਿੰਦਰ ਸਿੰਘ।
ਪਟੀਸ਼ਨ ਨੂੰ ਪੜ੍ਹ ਕੇ ਆਨਰੇਬਲ ਕੋਰਟ ਨੇ ਇਹ ਮੰਨਿਆ ਕਿ ਇਹ ਇਲੀਗਲ ਡਿਟੈਂਸ਼ਨ ਜਾਂ ਕਸਟਡੀ ਵਿੱਚ ਨੇ। ਵਾਰੰਟ ਆਫੀਸਰ ਅਪਾਇੰਟ ਕੀਤਾ ਤੇ ਉੱਥੇ ਡਾਇਰੈਕਸ਼ਨ ਦਿੱਤੀ ਕਿ ਵਿਜੀਲੈਂਸ ਦਫ਼ਤਰ 'ਚ ਰੇਡ ਮਾਰੀ ਜਾਵੇ ਤੇ ਉਹ ਜਿਹੜੇ ਡੈਟੀਨਿਊਜ਼ ਨੇ, ਉਹਨਾਂ ਨੂੰ ਉੱਥੋਂ ਕੱਢਿਆ ਜਾਵੇ। ਇਹ ਆਰਡਰ ਕਰੀਬਨ 5 ਵਜੇ ਪਾਸ ਹੁੰਦਾ ਸ਼ਾਮ ਦੇ ਜੀ, 22nd 5 PM, and the warrant officer and the lawyer and the petitioner arrive at vigilance office about quarter past 6, ਕਿਉਂਕਿ we are fighting the state of Punjab. ਸਰਕਾਰ ਰੋਗ ਸਟੇਟ ਹੈ, ਸਰਕਾਰ ਇਲੀਗੈਲਿਟੀਜ਼ ਤੇ ਉਤਰੀ ਹੋਈ ਹੈ, ਸਰਕਾਰ ਹਿਊਮਨ ਰਾਈਟਸ ਵਾਇਲੇਸ਼ਨ ਕਰ ਰਹੀ ਹੈ, ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਫਾਲਸਲੀ ਇੰਪਲੀਕੇਟ ਕਰ ਰਹੀ ਹੈ। ਤੇ ਇਸ ਕਰਕੇ ਜਿਹੜਾ ਨੋਟਿਸ ਐਡਵੋਕੇਟ ਜਨਰਲ ਦਫ਼ਤਰ ਨੂੰ ਹਰ ਰਿਟ 'ਚ ਦੇਣਾ ਮੈਂਡੇਟਰੀ ਹੁੰਦਾ ਹੈ, ਉੱਥੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਰਿਟ ਫਾਈਲ ਹੋ ਗਈ ਹੈ, ਵਾਰੰਟ ਆਫੀਸਰ ਨਿਕਲ ਗਿਆ। ਇਹਨਾਂ ਨੇ ਫਾਈਨਲੀ ਉਹ ਬੰਦਿਆਂ ਨੂੰ ਗੱਡੀ 'ਚ ਪਾ ਕੇ ਉੱਥੋਂ ਕੱਢ ਦਿੱਤਾ ਤੇ ਅੰਮ੍ਰਿਤਸਰ ਵੱਲ ਰਵਾਨਾ ਹੋ ਗਏ। ਅੱਧਾ ਘੰਟਾ ਟੱਪਣ ਤੋਂ ਬਾਅਦ ਗੱਡੀ ਉਹਨਾਂ ਨੇ ਸਾਈਡ ਤੇ ਰੋਕ ਲਈ। ਉਹਨਾਂ ਦੇ ਨਾਲ ਡੀਐਸਪੀ ਸੈਣੀ ਸੀ। ਡੀਐਸਪੀ ਸੈਣੀ ਨੂੰ ਵਿਜੀਲੈਂਸ ਦੇ ਪੁਲਿਸ ਅਫਸਰਾਂ ਨੇ ਉਹਨਾਂ ਦੇ ਫੋਨ ਤੋਂ ਫੋਨ ਕੀਤਾ। ਸੈਣੀ ਨੇ ਇਹ ਦੋ ਬੰਦਿਆਂ ਨੂੰ ਟੌਰਚਰ ਕੀਤਾ, ਪੱਟਾਂ ਤੋਂ ਫੜਿਆ, ਹੱਥਾਂ ਤੋਂ ਫੜਿਆ, ਸਪੀਕਰ ਤੇ ਲਾਇਆ ਤੇ ਕਿਹਾ ਕਿ ਪਟੀਸ਼ਨਰ ਨੂੰ ਦੱਸ ਦੇ, ਹਰਵਿੰਦਰ ਸਿੰਘ ਨੂੰ ਤੇ ਵਾਰੰਟ ਅਫਸਰ ਨੂੰ ਦੱਸ ਦੇ ਕਿ ਤੂੰ ਬੱਸ ਤੇ ਬੈਠਾ ਅੰਮ੍ਰਿਤਸਰ ਜਾ ਰਿਹਾ ਤੇ ਤੂੰ ਆਪਣੇ ਆਪ ਬਗੈਰ ਸੱਦੇ ਵਿਜੀਲੈਂਸ ਆ ਗਿਆ ਸੀ। ਜਦ ਉਹਨੇ ਕਿਹਾ ਜੀ ਕਿ ਤੁਸੀਂ ਮੇਰਾ ਤਾਂ ਐਨਕਾਊਂਟਰ ਕਰ ਦੋਗੇ, ਮੈਂ ਕਿਵੇਂ ਆਪਦੇ ਰਿਸ਼ਤੇਦਾਰ ਨੂੰ ਕਹਿ ਦੇਵਾਂ ਕਿ ਮੈਂ ਬੱਸ 'ਚ ਬੈਠਾ, ਮੈਂ ਨਹੀਂ ਇਹ ਗੱਲ ਕਰਦਾ। ਉਹਨਾਂ ਨੇ ਫੋਨ ਬੰਦ ਕਰ ਲਿਆ। ਉਹ ਸਿੱਧਾ ਫਿਰ ਅੰਮ੍ਰਿਤਸਰ ਚਲੇ ਗਏ ਤੇ ਜੰਡਿਆਲਾ ਗੁਰੂ ਟੋਲ ਪਲਾਜ਼ਾ ਦੇ ਸਾਹਮਣੇ ਜਦ ਰੁਕੇ ਤਾਂ ਵਿਜੀਲੈਂਸ ਅੰਮ੍ਰਿਤਸਰ ਦੀ ਟੀਮ ਉੱਥੇ ਫਿਰ ਖੜੀ ਸੀ, ਜੋ ਉਹਨਾਂ ਨੂੰ ਹੁਣ 160 CrPC oblique 179 BNSS ਦਾ ਨੋਟਿਸ ਦੇ ਰਹੀ ਹੈ ਬੈਕ ਡੇਟ ਦਾ ਕਿ ਇੱਥੇ ਸਾਈਨ ਕਰ ਦਿਓ ਕਿ ਤੁਸੀਂ ਯੈਸਟਰਡੇ, ਪਰਸੋਂ ਦਾ ਦੇਤਾ, ਡੇ ਬਿਫੋਰ ਯੈਸਟਰਡੇ ਨੋਟਿਸ ਦੇਤਾ ਕਿ ਤੁਸੀਂ ਯੈਸਟਰਡੇ ਉੱਥੇ ਆਪ ਪਹੁੰਚਣਾ ਹੈ, ਸੋ that ਜਿਹੜੀ ਸਾਡੀ ਸਾਰੀ ਇਲੀਗਲ ਕਾਰਵਾਈ of keeping you in unlawful confinement, taking away your human rights, torturing you, threatening you for creating false evidence, ਉਹ ਖਤਮ ਹੋ ਜਾਏ। ਤਾਂ ਵੀ ਉਹ ਨਹੀਂ ਟਲੇ। ਜੋ ਵਾਰੰਟ ਅਫਸਰ ਸੀ, ਉੱਥੇ ਬੈਠੇ ਰਹੇ ਜਦ ਤੱਕ ਉਹ ਬੰਦੇ ਆਪਦੇ ਘਰ ਨਹੀਂ ਪਹੁੰਚੇ ਤੇ ਆਪਦੀ ਵਾਈਫ ਦੇ ਫੋਨ ਤੋਂ ਫੋਨ ਨਹੀਂ ਕਰਾਇਆ, ਵਾਰੰਟ ਅਫਸਰ ਨੇ ਉੱਥੋਂ ਨਹੀਂ ਮੂਵ ਕੀਤਾ। ਇਹ ਜਿਹੜੀ ਪਟੀਸ਼ਨ ਸੀ, ਇਹ 24/7 ਨੂੰ ਲੱਗੀ ਸੀ। ਮਾਨਯੋਗ ਹਾਈ ਕੋਰਟ ਨੇ ਜਿਹੜੇ ਡੈਟੀਨਿਊਜ਼ ਨੂੰ ਆਪਣੇ ਸਾਰੇ ਜਿਹੜੇ ਰਾਈਟਸ ਨੇ ਕੰਪਲੇਨ ਕਰਨ ਦੇ, ਓਪਨ ਰੱਖ ਦਿੱਤੇ ਹੈ, ਲਿਬਰਟੀ ਦੇ ਦਿੱਤੀ ਹੈ and they are taking their legal recourse. ਹੁਣ ਜਿਹੜਾ ਸੈਕੰਡ ਸ਼ੌਕਿੰਗ